ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਦੋ ਸਤੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਸਵਾ ਕੁ ਤਿੰਨ ਹੋਏ ਨੇ। ਤੁਸੀਂ ਇਹ ਵੇਖ ਲਓ, ਅ, ਮੈਂ ਖੜਾ ਜੀ ਬਠਿੰਡਾ ਅ, ਸ਼੍ਰੋਮਣੀ ਅਕਾਲੀ ਦਲ ਦੇ ਆਫਿਸ ਦੇ ਵਿੱਚ ਖੜਾ ਤੇ ਮੇਰੇ ਨਾਲ ਬਬਲੀ ਢਿੱਲੋਂ ਜੀ ਤੇ ਸਾਰੀ ਟੀਮ ਹੈ ਜਿਹੜੀ ਉਹ ਖੜੀ ਹੈ ਅਕਾਲੀ ਦਲ ਦੀ। ਚਿੰਤਾ ਪਾਰਟੀਬਾਜ਼ੀ ਤੋਂ ਉੱਤੋਂ ਦੀ ਹੈ। ਇਹ ਪਹਿਲਾਂ ਜਦੋਂ ਮੇਰੀ ਢਿੱਲੋਂ ਸਾਹਿਬ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹੀ ਗੱਲ ਕੀਤੀ ਵੀ ਠੀਕ ਹੈ, ਪਾਰਟੀਆਂ ਹਰ ਲੋਕ ਆਪ ਆਪਣੇ ਅ, ਹਿਸਾਬ ਨਾਲ ਕੰਮ ਕਰ ਰਹੀਆਂ, ਹੜ੍ਹ ਪੀੜਤ ਭੈਣ ਭਰਾਵਾਂ ਦੇ ਲਈ ਤਾਂ ਅਸੀਂ, ਕਿਉਂਕਿ ਮੈਂ ਤਾਂ ਫਾਜ਼ਿਲਕਾ ਵੀ ਜਾ ਕੇ ਆਇਆ, ਉੱਥੇ ਹਾਲਾਤ ਦੇਖ ਕੇ ਆਇਆ, ਬਹੁਤ ਜ਼ਿਆਦਾ ਬੁਰੇ ਹਾਲਾਤ। ਸੋ ਇਸ ਕਰਕੇ ਟੈਨਸ਼ਨ ਦਾ ਵਿਸ਼ਾ ਇਹ ਹੈ ਵੀ ਹੁਣ ਜੋ ਉੱਥੇ ਹੋ ਰਿਹਾ, ਹਲੇ ਵੀ ਜੇ ਤੁਸੀਂ ਦੇਖੋਗੇ ਉੱਤੇ ਬੱਦਲ ਨੇ ਤੇ ਮੀਂਹ ਦਾ ਕੋਈ ਪਤਾ ਨਹੀਂ, ਤੇ ਪਾਣੀ ਦਾ ਲੈਵਲ ਹੈ ਜਿਹੜਾ ਫਾਜ਼ਿਲਕਾ ਏਰੀਆ ਦੇ ਵਿੱਚ, ਜਦੋਂ ਤੱਕ ਕੱਲ ਮੈਂ ਉੱਥੇ ਸੀ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਸੀ। ਅੱਜ ਇਹਨਾਂ ਵੱਲੋਂ ਰਸਦ ਹੈ ਜਿਹੜੀ ਉਹ ਭੇਜੀ ਗਈ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਭਾਜੀ, ਕੀ ਕੀ ਕੁਝ ਭੇਜਿਆ ਗਿਆ?
ਅੱਜ ਅਸੀਂ ਬਾਈ ਜੀ ਅ, ਤਕਰੀਬਨ ਅ, ਪੰਜ ਸੌ ਕਿੱਟ ਬਣਾ ਕੇ ਭੇਜੀ ਹੈ, ਜਿਹਦੇ 'ਚ ਪੰਜ ਕਿਲੋ ਆਟਾ, ਦੋ ਕਿਲੋ ਖੰਡ ਹੈ, ਇੱਕ ਕਿਲੋ ਨਮਕ ਹੈ, ਮਿਰਚ ਹੈ, ਹਲਦੀ ਹੈ ਤੇ ਨਾਲ ਉਹਦੇ ਵਿੱਚ ਪਾਇਆ ਅਸੀਂ ਰਿਫਾਈਨਡ ਪਾਇਆ ਹੈਗਾ ਗਾ ਤੇ ਇੱਕ ਕਿਲੋ ਦਾਲ ਹੈ ਨਾਲ ਸੁੱਕੀ ਦਾਲ ਹੈ।
ਕੁਝ ਜੀ ਦੱਸ ਰਹੇ ਸੀ ਵੀ ਆਟਾ ਜਿਹੜਾ ਉਹ ਵੱਖਰਾ ਹੋਰ ਭੇਜਿਆ ਜਾ ਰਿਹਾ ਜ਼ਿਆਦਾ।
ਹਾਂ ਬਿਲਕੁਲ ਜੀ, ਨਾਲ ਬਿਸਕੁਟ ਜਿਵੇਂ ਅਸੀਂ ਤਿੰਨ ਚਾਰ ਸੌ ਅ, ਜਿਹੜੇ ਪੇਟੀ ਹੈਗੀ ਹੈਗੇ ਪਾਣੀ ਦੀ ਭੇਜੀ ਹੈਗੇ ਨਾਲ, ਕਿਉਂਕਿ ਉੱਥੇ ਜਿਹੜੇ ਹਾਲਾਤ ਹੈਗੇ ਹੈਗੇ ਜਿਹੜੇ ਹੁਣ ਅੱਜ ਤੁਸੀਂ ਦੇਖੋ ਜਾ ਕੇ ਆਏ ਹੋ ਉੱਥੇ, ਤੁਹਾਡੀਆਂ ਵੀਡੀਓ ਵੀ ਮੈਂ ਦੇਖੀਆਂ, ਤੁਸੀਂ ਲਾਈਵ ਹੋਏ ਸੀ ਉਹ ਵੀ ਦੇਖਿਆ, ਜਿਹੜੇ ਹਾਲਾਤ ਸਾ- ਅਸੀਂ ਦੇਖਣ ਯੋਗ ਨਹੀਂ ਲੱਗ ਰਹੇ ਸਾਨੂੰ ਵੀਡੀਓ ਦੇ ਵਿੱਚ।
ਜੀ। ਹੂੰ ਹੂੰ ਜੀ ਜੀ
ਤੁਸੀਂ ਉੱਥੇ ਦੇਖਿਆ ਹੈ, ਉਸ ਤੋਂ ਵੀ ਮਾੜੇ ਹਾਲਾਤ ਹੋਣਗੇ ਉੱਥੇ, ਕਿਉਂਕਿ ਪੰਜ- ਅੱਜ ਸਾਡੇ ਦੇ ਆਪ ਦੇ ਉੱਤੇ, ਸਾਡੇ ਘਰ ਦੇ ਉੱਤੇ ਵਿਪਤਾ ਪਈ ਹੋਈ ਹੈ ਇਹ।
ਹੂੰ
ਅਸੀਂ ਆਪਾਂ ਇਸ ਗੱਲ ਦੇ ਨਾਲ ਜਾਣੇ ਜਾਂਦੇ ਹਾਂ, ਆਪਾਂ ਲੋਕਾਂ ਦੀ ਸੇਵਾ ਵਾਸਤੇ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਪੰਜਾਬੀ ਮ, ਪਹਿਲਾਂ ਪਹੁੰਚਦੇ ਆ, ਸਭ ਤੋਂ ਪਹਿਲਾਂ ਉੱਥੇ ਸੇਵਾ ਕਰਦੇ ਆ, ਲੰਗਰ ਲਾ ਲੈਂਦੇ ਆ। ਕਿਸੇ ਵੀ ਥਾਂ ਦੇ ਉੱਤੇ ਹੋਰ ਲੰਗਰ ਦੀ ਐਡੀ ਵਿਵਸਥਾ ਨਹੀਂ ਹੁੰਦੀ ਜਿੱਥੇ ਸਾਡੇ ਦੋ ਤਿੰਨ ਘੰਟਿਆਂ ਬਾਅਦ ਅਸੀਂ ਲੰਗਰ ਸ਼ੁਰੂ ਕਰ ਦਿੰਦੇ ਹਾਂ, ਕੋਈ ਪ੍ਰੋਬਲਮ ਆਈ ਹੋਵੇ। ਅੱਜ ਸਾਡੇ ਆਪ ਦੇ ਪਰਿਵਾਰਾਂ ਤੇ ਆਈ ਹੈ, ਉਹਨੂੰ ਦੇਖਦੇ ਹੋਏ ਅੱਜ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ।
ਜੀ ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸੰਘਰਸ਼ ਦੀ ਪਾਰਟੀ ਹੈ, ਲੋਕਾਂ ਵਾਸਤੇ ਪਾਰਟੀ ਬਣੀ ਹੈ, ਪੰਜਾਬ ਵਾਸਤੇ ਪਾਰਟੀ ਹੈ, ਇਹ ਪੰਜਾਬੀਅਤ ਵਾਸਤੇ ਪਾਰਟੀ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਪਿਛਲੇ ਜਿਸ ਦਿਨ ਤੋਂ ਇਹ ਹਾਲਾਤ ਬਣੇ ਆ, ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਹੈਗਾ। ਮਤਲਬ ਕਈ ਵਾਰੀ ਨਾ ਆਮ ਤੌਰ ਦੇ ਉੱਤੇ ਗਰੁੱਪ 'ਚ ਬੈਠੇ ਆ, ਘਰਾਂ 'ਚ ਬੈਠੇ ਆ, ਲੇਡੀਜ਼ ਗੱਲਾਂ ਕਰਦੇ ਆ ਵੀ ਸੁਖਬੀਰ ਬਾਦਲ ਨੂੰ ਕੀ ਹੋਇਆ ਹੋਇਆ, ਸਾਰੀ ਰਾਤ ਸਾਰਾ ਦਿਨ ਤੁਰੇ ਫਿਰਦੇ, ਕਿਹੜੇ ਵੇਲੇ ਆਰਾਮ ਕਰਦੇ ਆ ਉਹ।
ਹੂੰ
ਜਦੋਂ ਦੇਖੋ ਤੁਸੀਂ ਉਹ ਅ, ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਤੁਸੀਂ ਉਹ ਲੋਕਾਂ ਦੀ ਸੇਵਾ ਕਰ ਰਹੇ ਆ, ਕਿਉਂਕਿ ਸਾਡੇ ਅ, ਕੌਮ ਦੇ ਵਿੱਚ ਸੇਵਾ ਦੀ ਭਾਵਨਾ ਪਹਿਲਾਂ ਹੁੰਦੀ ਹੈ। ਰਾਜਨੀਤੀ ਸਾਡੇ ਦੇਖੋ ਰਾਜਨੀਤੀ ਵੀ ਹੈ, ਪਰ ਅੱਜ ਰਾਜਨੀਤੀ ਦੀ ਲੋੜ ਨਹੀਂ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਹੜੇ ਹਾਲਾਤ ਤੁਸੀਂ ਦੇਖੇ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਵੀ ਮਾੜੇ ਹੋਣ ਵਾਲੇ ਆ।
ਕਿਹੜੇ ਏਰੀਏ 'ਚ ਭੇਜਿਆ ਭਾਜੀ ਇਹ ਸਾਰਾ ਸਮਾਨ?
ਅੱਜ ਅਸੀਂ ਜਲਾਲਾਬਾਦ ਫਾਜ਼ਿਲਕਾ ਉਸ ਏਰੀਆ ਦੇ ਵਿੱਚ ਭੇਜਿਆ ਹੈਗਾ।
ਜੀ।
ਸਾਡੇ ਉੱਥੇ ਜਿਹੜੇ ਜਲਾਲਾਬਾਦ ਤੋਂ ਆ ਸਤਿੰਦਰ ਮੰਟਾ ਜੀ ਹੈ, ਉਹ ਆਪੇ ਅੱਗੇ ਜਾ ਕੇ ਸਾਡੀ ਟੀਮ ਇੱਥੋਂ ਗਈ, ਉਹ ਡਿਸਟ੍ਰੀਬਿਊਟ ਕਰਾਉਣਗੇ ਜਿੱਥੇ ਜਿੱਥੇ ਰਿਕੁਆਇਰਮੈਂਟ ਹੈ।
ਚਲੋ, ਅੱਜ ਤੁਸੀਂ ਇਹ ਭੇਜਤੀ, ਇੱਕ ਗੱਡੀ ਭੇਜਤੀ, ਇਸ ਤੋਂ ਬਾਅਦ ਕੀ ਪਲਾਨ ਹੈ?
ਹਾਂਜੀ।
ਜਾਂ ਹੁਣ ਕਈ ਵਾਰੀ ਮੈਂ ਜੀ ਕਈ ਵਾਰੀ ਕੀ ਹੁੰਦਾ, ਮੇਰੇ ਦਿਮਾਗ 'ਚ ਆਉਂਦਾ ਵੀ ਯਾਰ ਮੈਂ ਵੀ ਕੋਈ ਸੇਵਾ ਕਰ ਲਾਂ, ਪਰ ਮੈਂ ਕੈਂਟਰ ਕਰਾ ਕੇ ਨਹੀਂ ਭੇਜ ਸਕਦਾ।
ਜੇ ਬਿਲਕੁਲ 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 ਮੇਰਾ ਨੰਬਰ ਜਿਵੇਂ ਚੁਰਾਨਵੇਂ ਚੌਂਹਠ ਚਾਰ ਜ਼ੀਰੋ ਪੰਦਰਾਂ ਹੈ।
ਕੋਈ ਤੁਹਾਡਾ ਨੰਬਰ ਹੈ ਜਿੱਥੇ?
ਸਾਡੇ ਰਾਜਵਿੰਦਰ ਜੀ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਸੀਨੀਅਰ ਲੀਡਰ ਨੇ ਜਿੰਨੇ ਵੀ, ਸਾਰਿਆਂ ਦੇ ਨੰਬਰ ਇੱਕ ਕਿਸੇ ਨਾ ਕਿਸੇ ਕੋਲ ਹੈਗੇ ਹੈਗੇ। ਜੇ ਕੋਈ ਬੰਦੇ ਨੇ ਕੋਈ ਚੀਜ਼ ਦੀ ਰਿਕੁਆਇਰਮੈਂਟ ਕਰਦਾ ਉੱਥੋਂ, ਉਹ ਇਹ ਸਾਡਾ ਜਲੰਧਰ ਤੋਂ ਸੈਂਟਰ ਪੂਲ ਬਣਾਇਆ ਹੋਇਆ ਹੈਗਾ, ਕੇਂਦਰ ਬਣਿਆ ਹੋਇਆ ਹੈਗਾ, ਇਹ ਪੰਜਾਬ ਦਾ। ਜੇ ਕੋਈ ਬਠਿੰਡੇ ਤੋਂ ਕਿਸੇ ਨੇ ਕੋਈ ਚੀਜ਼ ਭੇਜਣੀ ਹੈ, ਮੰਨ ਲਓ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ, ਤਾਂ ਅਸੀਂ ਸਾਧਨ ਵੀ ਪ੍ਰੋਵਾਈਡ ਕਰਾਂਗੇ।
ਹੂੰ
ਜੇ ਕਿਸੇ ਨੇ ਕੋਈ ਚੀਜ਼ ਇਕੱਠੀ ਕਰਨੀ ਹੈ, ਆਪਦੇ ਕੋਲ ਇਕੱਠੀ ਕਰ ਲੇ, ਅਸੀਂ ਭੇਜ ਦਿਆਂਗੇ, ਆਹ ਸੈਂਟਰ ਜਲੰਧਰ ਭੇਜ ਦਿਆਂਗੇ, ਜਲਾਲਾਬਾਦ ਭੇਜ ਦਿਆਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ।
ਹੂੰ ਹੂੰ
ਅੱਜ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਪਸ਼ੂਆਂ ਵਾਸਤੇ ਚਾਰਾ, ਤਰਪਾਲਾਂ, ਕਿਉਂਕਿ ਹਾਲਾਤ ਮੌਸਮ ਫੇਰ ਵੀ ਵਾਰ-ਵਾਰ ਖਰਾਬ ਹੋ ਰਿਹਾ ਹੈਗਾ, ਤਰਪਾਲਾਂ ਦੀ ਲੋੜ ਹੈ।
ਜੀ
ਦੂਜੀ ਤੀਜੇ ਨੰਬਰ ਦੇ ਉੱਤੇ ਮੈਡੀਸਨ ਦੀ ਜ਼ਿਆਦਾ ਲੋੜ ਹੈ, ਉੱਥੇ ਦਵਾਈਆਂ ਦੀ ਵੱਧ ਲੋੜ ਹੈਗੀ ਉੱਥੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹੁਣ ਖੁਸ਼ਕੀ ਹੋਊਗੀ, ਧੁੱਪਾਂ ਪੈਣਗੀਆਂ, ਘਰਾਂ ਦੇ ਵਿੱਚ ਜਿਹੜੇ ਹੈਗੇ ਹੈਗੇ ਉਹ ਤੇੜਾਂ ਵੀ ਆਉਣਗੀਆਂ ਉੱਥੇ, ਕਿਉਂਕਿ ਜਿਹੜੇ ਹੁਣ ਰੇਤਾ ਅੰਦਰ ਵੜ ਗਿਆ, ਗਾਰਾ ਅੰਦਰ ਵੜ ਗਿਆ, ਤੇ ਉੱਥੇ ਬਿਮਾਰੀਆਂ ਵੀ ਵਧਣਗੀਆਂ, ਇਸ ਕਰਕੇ ਦਵਾਈਆਂ ਦੀ ਵੱਧ ਲੋੜ ਹੈ।
ਜੀ ਬਿਲਕੁਲ। ਹੂੰ ਜੀ
ਜਿਹੜੇ ਅੱਜ ਦੇ ਹਾਲਾਤ ਹੈ ਨਾ ਪੰਜਾਬ ਸਰਕਾਰ ਦੇ, ਚਲੋ ਮਤਲਬ ਕਿ ਆਪਾਂ ਪਹਿਲਾਂ ਅੱਗੇ ਸੀ ਰਾਜਨੀਤੀ ਨਹੀਂ ਕਰਨੀ, ਸਰਕਾਰ ਆਪਦੀ ਡਿਊਟੀ ਤੋਂ ਮਤਲਬ ਕਿ ਭੱਜ ਗਈ ਹੈ, ਕਿਉਂਕਿ ਜਿਹੜਾ ਸਾਧਨ ਉਹਨਾਂ ਨੇ ਦੇਣਾ ਸੀ।
ਹੂੰ
ਹੁਣ ਮੈਂ ਗੱਲ ਕਰਾਂ ਜੇ ਸੈਂਟਰ ਸਰਕਾਰ ਹੈ, ਦੇਖੋ ਸੈਂਟਰ ਦੀਆਂ ਸਰਕਾਰਾਂ ਕੋਈ ਹੁਣ ਪੰਜਾਬ ਨਾਲ ਹਮੇਸ਼ਾ ਧੱਕਾ ਹੀ ਹੋਏਗਾ।
ਹੂੰ
ਪੰਜਾਬ ਨੂੰ ਉਹਨਾਂ ਨੇ ਬਾਰਡਰ ਸਟੇਟ ਕਰਕੇ ਪਾਸੇ ਛੱਡ ਦਿੰਦੇ ਆ ਵੀ ਇਹ ਤਾਂ ਬਾਰਡਰ ਸੂਬਾ ਹੈ, ਬਾਰਡਰ ਸਟੇਟ ਹੈਗੇ, ਇੱਥੇ ਤਾਂ ਫਲਾਨਾ ਹੋ ਗਿਆ, ਧਿਕੜਾ ਹੋ ਗਿਆ, ਉਹ ਕਰਦੇ ਰਹਿੰਦੇ ਆ। ਔਰ ਅੱਜ ਤੋਂ ਨਹੀਂ ਕਰਦੇ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਹੋਇਆ ਹੋਇਆ ਪੰਜਾਬ ਦੇ ਨਾਲ ਧੱਕਾ ਹੁੰਦਾ ਹੈ। ਚਲੋ ਪੰਜਾਬ ਬਾਰਡਰ ਸਟੇਟ ਤਾਂ ਰਾਜਸਥਾਨ ਵੀ ਹੈ, ਤੁਸੀਂ ਗੁਜਰਾਤ ਵੀ ਬਾਰਡਰ ਸਟੇਟ ਹੈ, ਸਾਡੇ ਨਾਲ ਪਤਾ ਨਹੀਂ ਕਿਉਂ ਮਤਲਬ ਕਿ ਧੱਕਾ ਹੁੰਦਾ, ਹਮੇਸ਼ਾ ਧੱਕਾ ਹੋਇਆ ਹੈਗਾ।
ਮਤਲਬ
ਅੱਜ ਜੇ ਸਾਡੇ ਦੇ ਉੱਤੇ ਕਰੋਪੀ ਆਈ ਹੈ, ਕੁਦਰਤ ਨੇ ਕਰੋਪੀ ਮਤਲਬ ਆਈ ਹੈ ਸਾਡੇ ਕੋਲ ਕੁਦਰਤੀ ਕਰੋਪੀ, ਤਾਂ ਸੈਂਟਰ ਨੂੰ ਵੀ ਚਾਹੀਦਾ ਸੀ ਕੋਈ ਆਪਦਾ ਬਣਦਾ ਯੋਗਦਾਨ ਉਹਨਾਂ ਨੂੰ ਪਾਉਣਾ ਚਾਹੀਦਾ ਸੀਗਾ।
ਹੂੰ
ਮਗਰੋਂ ਇਕੱਠਾ ਕਰਕੇ ਪਾਉਣਗੇ, ਅੱਜ ਲੋੜ ਹੈ, ਬਾਅਦ ਦੇ ਵਿੱਚ ਤਾਂ ਐਵੇਂ ਰਾਜਨੀਤੀ ਹੈ, ਫਿਰ ਉਹੀ ਰਾਜਨੀਤੀ ਆ ਜਾਂਦੀ ਹੈ ਗੱਲ ਇੱਥੇ।
ਬਸ
ਸਰਕਾਰਾਂ, ਪੰਜਾਬ ਦੀ ਸਰਕਾਰ, ਅੱਛਾ ਲੋਕਾਂ 'ਚ ਗੱਲ ਮਤਲਬ ਕਿ ਲੋਕ ਗੱਲ ਇਸ ਤਰ੍ਹਾਂ ਕਰ ਰਹੇ ਵੀ ਜਿਵੇਂ ਮੁੱਖ ਮੰਤਰੀ ਸਾਡੇ ਸੁਖਬੀਰ ਸਿੰਘ ਬਾਦਲ ਹੁੰਦੇ ਹੈਗੇ, ਲੋਕਾਂ ਦੀ ਸੇਵਾ ਤਾਂ ਜਿਵੇਂ, ਕਿਉਂਕਿ ਸਰਕਾਰ ਦੇਖੋ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸਾਡੇ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਪੰਜ ਵਾਰੀ ਰਹਿ ਚੁੱਕੇ, ਉਹਨਾਂ ਨੇ ਵੀ ਮਤਲਬ ਕਿ ਲੋਕਾਂ ਦੀ ਸੇਵਾ ਦੇ ਨਾਲ, ਚਾਹੇ ਸਰਕਾਰ ਹੁੰਦੀ ਸੀ, ਸੰਗਤ ਦਰਸ਼ਨ ਕਰਨੇ ਹੁੰਦੇ ਸੀ, ਆਪੋਜੀਸ਼ਨ 'ਚ ਅਸੀਂ ਲੋਕਾਂ ਦੇ ਨਾਲ ਧਰਨੇ ਲਾ ਕੇ ਖੜ੍ਹਦੇ ਹੁੰਦੇ ਸੀਗੇ।
ਹੂੰ
ਅੱਜ ਫੇਰ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਭਾਵੇਂ ਉਹ ਸਰਕਾਰ ਤੋਂ ਬਾਹਰ ਨੇ, ਲੋਕਾਂ ਨੂੰ ਇੱਧਰ ਇੰਜ ਲੱਗ ਰਿਹਾ ਹੈਗਾ ਵੀ ਸਾਡੀ ਬਾਂਹ ਤੇ ਫੜੀ ਹੈ ਤਾਂ ਸੁਖਬੀਰ ਸਿੰਘ ਬਾਦਲ ਨੇ ਬਾਂਹ ਫੜੀ ਹੈਗੀ। ਸਾਡੇ ਪੰਜਾਬ ਦੇ ਵਿੱਚ ਅਕਾਲੀ ਦਲ ਤਾਂ ਹੋਰ ਵੀ ਬਹੁਤ ਹੈ, ਕਿਉਂਕਿ ਇਹ ਪਰਿਵਾਰ ਦੀ ਜਾਂ ਇਹ ਜਥੇਬੰਦੀ ਦੀ ਭਾਵਨਾ ਜਿਹੜੀ ਹੈਗੀ ਸੇਵਾ ਦੀ ਹੈ।
ਬਿਲਕੁਲ, ਤੁਸੀਂ ਇਹ ਦੇਖੋ ਵੀ ਮੈਂ ਜਿਹੜੀ ਸਟਾਰਟ ਦੇ ਵਿੱਚ ਵੀ ਗੱਲ ਕੀਤੀ ਸੀ, ਠੀਕ ਹੈ ਚਲੋ ਥੋੜ੍ਹੀਆਂ ਰਾਜਨੀਤੀ ਦੀਆਂ ਗੱਲਾਂ ਹੋ ਗਈਆਂ, ਪਰ ਸਟਾਰਟ ਵਿੱਚ ਇਹੀ ਸੀਗਾ ਵੀ ਹਾਂ ਯਾਰ ਰਾਜਨੀਤੀ ਤੋਂ ਉੱਠ ਕੇ ਜਿਹੜੇ ਇਹ ਕੰਮ ਸਾਰੇ ਜਿਹੜੇ ਹੋ ਰਹੇ ਆ, ਜਿਹੜਾ ਜਿਹੜਾ ਬੰਦਾ ਵੀ ਉਹਨਾਂ ਥਾਵਾਂ ਤੇ ਜਾ ਰਿਹਾ ਉਹਨਾਂ ਨੂੰ ਪੁੱਛੋ ਵੀ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤ ਰਹੀ ਹੈ। ਆਉਣ ਵਾਲਾ ਟਾਈਮ ਹੋ ਸਕਦਾ ਇਦੋਂ ਵੀ ਮਾੜਾ ਹੋਵੇ, because ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਗੱਲ ਕੀਤੀ ਭਾਜੀ, ਉਦੋਂ ਬਾਅਦ ਬਿਮਾਰੀਆਂ ਫੈਲਣੀਆਂ, ਹੋਰ ਬਹੁਤ ਜਿਹੜੀਆਂ ਪ੍ਰੋਬਲਮਸ ਜਿਹੜੀਆਂ ਉਹ ਆਉਣੀਆਂ, ਅਸੀਂ ਉਹਨੂੰ ਮੱਦੇਨਜ਼ਰ ਰੱਖ ਕੇ ਹੁਣ ਤੋਂ ਸੋਚਣਾ ਸ਼ੁਰੂ ਕਰਾਂਗੇ ਤਾਂ ਅੱਗੇ ਜਾ ਕੇ ਅਸੀਂ ਉਹਨਾਂ ਦੀ ਹੈਲਪ ਕਰ ਸਕਾਂਗੇ। ਮੇਰੀ ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ ਹੈ ਵੀ ਆਪਾਂ ਸਾਰੇ ਜਣੇ ਰਲ ਕੇ ਇੱਕ ਕਿਤੇ ਵੀ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਤੁਸੀਂ ਜਿੰਨਾ ਵੀ ਸੋਚਦੇ ਹੋ ਆਪਣੇ ਆਪਣੇ ਏਰੀਏ ਦੇ ਵਿੱਚ ਹੋ ਜਾਇਆ ਕਰੋ, ਰਸਦ ਇਕੱਠੀ ਕਰੋ, ਹੋਰ ਬਹੁਤ ਕੁਛ ਹੈ, ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਗੱਲ ਕੀਤੀ, ਤਰਪਾਲਾਂ ਦੀ ਬਹੁਤ ਲੋੜ ਪੈਣੀ ਹੈ, ਦਵਾਈਆਂ ਦੀ ਬਹੁਤ ਲੋੜ ਪੈਣੀ ਹੈ, ਚਾਰੇ ਦੀ ਹੋਰ ਜ਼ਿਆਦਾ ਲੋੜ ਪੈਣੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ।
ਚਾਰੇ ਦੀ।
ਕੋਸ਼ਿਸ਼ ਕਰੀਏ, ਅਸੀਂ ਪੰਜਾਬੀ ਪੰਜਾਬੀਆਂ ਦਾ ਸਾਥ ਦੇਣ ਲਈ ਹਮੇਸ਼ਾ ਅੱਗੇ ਹੁੰਦੇ ਹਾਂ। ਲੋਕਾਂ ਦਾ ਜਦੋਂ ਸਾਥ ਦਿੰਦੇ ਹਾਂ ਤੇ ਆਪਣਾ ਸਾਥ ਕਿਉਂ ਨਾ ਦੇਵਾਂਗੇ?
ਆਪਣਾ ਪਰਿਵਾਰ ਹੈ।
ਜੀ, ਆਪਣਾ ਪਰਿਵਾਰ ਹੈ।
ਬਿਲ ਤੁਸੀਂ ਹੁਣ ਆਪਣਾ ਵਿੱਕੀ ਜੀ, ਤੁਸੀਂ ਜਾ ਕੇ ਆਏ ਹੋ, ਤੁਹਾਡੀਆਂ ਵੀਡੀਓ ਮੈਂ ਸਾਰੀਆਂ ਦੇਖੀਆਂ, ਤੁਸੀਂ ਅੱਡ ਅੱਡ ਟਾਈਮ ਦੇ ਉੱਤੇ ਅੱਡ ਅੱਡ ਲਾਈਵ ਵੀ ਹੋਏ ਹੋ ਤੁਸੀਂ, ਪਰ ਉਹ ਮਤਲਬ ਕਿ ਮੈਂ ਨਹੀਂ ਦੇਖ ਸਕਿਆ ਉਹਨੂੰ ਬੜਾ ਚਿਰ, ਕਿਉਂਕਿ ਹਾਲਾਤ ਜਿਹੜੇ ਜਿਹੜੇ ਹੈਗੇ ਆ ਨਾ ਉੱਥੇ ਹਰੇਕ ਬੰਦਾ, ਕਿਉਂਕਿ ਅਸੀਂ ਤਾਂ ਮਤਲਬ ਕਿ ਸਾਡੇ 'ਚ ਤਾਂ ਸੇਵਾ ਦੀ ਭਾਵਨਾ ਹੈ, ਦੇਖ ਨਹੀਂ ਸਕਦੇ ਅਸੀਂ।
ਜੀ ਭਾਜੀ। ਰਿਸਕੀ ਖੇਤਰ ਚ ਗਏ ਨੇ। ਜੀ ਬਿਲਕੁਲ। ਨਹੀਂ, ਬਿਲਕੁਲ
ਤੇ ਇਸੇ ਕਰਕੇ ਮੈਂ ਸਾਡੀ ਸਾਰੀ ਜਥੇਬੰਦੀ ਨੇ, ਬਠਿੰਡਾ ਸ਼ਹਿਰ ਦੀ ਨੇ, ਸ਼੍ਰੋਮਣੀ ਅਕਾਲੀ ਦਲ ਦੀ ਨੇ, ਸਾਰਿਆਂ ਨੇ ਇਕੱਠੇ ਹੋ ਕੇ ਇਹ ਹੰਭਲਾ ਮਾਰ ਕੇ ਅਸੀਂ ਭੇਜਿਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜੋ ਜੋ ਸਾਡੇ ਤੋਂ ਹੋਇਆ ਅਸੀਂ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਕਿ ਦੋ ਮਹੀਨੇ, ਤਿੰਨ ਮਹੀਨੇ, ਜਦੋਂ ਵੀ ਉੱਥੇ ਕੋਈ ਰਿਕੁਆਇਰਮੈਂਟ ਹੋਊਗੀ ਤੇ ਸਾਡੀ ਡਿਊਟੀ ਬਣਦੀ ਹੈ ਇਹ, ਕਿਉਂਕਿ ਅਸੀਂ ਜਿਹੜਾ ਕੋਈ ਤਿਲ ਫੁੱਲ ਭਾਵੇਂ ਛੋਟਾ ਛੋਟਾ ਕਰਦੇ, ਵੱਡਾ ਵੱਡਾ ਕਰਦੇ, ਜਿੰਨਾ ਕਰ ਸਕਦਾ ਉਹਨੂੰ ਕਰਨਾ ਚਾਹੀਦਾ।
ਬਿਲਕੁਲ। ਆਓ ਸਾਰੇ ਜਣੇ ਰਲ ਮਿਲ ਕੇ ਆਪਾਂ ਸਾਰੀ ਕੋਸ਼ਿਸ਼ ਕਰੀਏ ਤੇ ਆਪਾਂ ਆਪਣੇ ਪੰਜਾਬੀਆਂ ਦਾ ਦਈਏ ਸਾਥ, ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।